ਜਪ ਜੀ ਸਾਰਿਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਣਾ ਹੋਵੇ ਜੇ ਸੁਚੀ ਲਖ ਵਾਰ ਚੁਪੈ ਚੁਪਲਾ ਹੋਵੇ ਜਿ ਲੈ ਰਹੇ ਹਲੇ ਉਤਾਰ ਭੁਖਿਆ ਭੁਖਣਾ ਤਰੀ ਜੇ ਬੰਨਾ ਪੁਰੀਆ ਭਾਲ ਸਹਿ ਸਿਆਣਪ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕਿਵਸ ਚਿਆਰਾ ਹੋਈਐ ਕੋ ਕੂੜਾ ਟਟੇ ਪਾਲੋ ਕਮਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਹਾ ਜਾਈ ਹੁਕਮੀ ਹੋਵਨ ਦੀ ਹੁਕਮ ਲਾ ਵੜਿਆਈ ਹੁਕਮੀ ਤਮਨੀ ਚੁਕਮ ਲਿਦ ਸੁਪਾਈਐ ਇਕ ਨਾ ਪਈ ਬਖਸ਼ੀਸ਼ ਇਕ ਪਈ ਸਦਾ ਭਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਕੁੰਨਾ ਕੋਏ ਨਾਨਕ ਹੁਕਮੇ ਜੇ ਬਜਐ ਤਉ ਮੈਂ ਕਹੇ ਨਾ ਕੋਏ ਗਾਵੇ ਕੋ ਤਾਨ ਹੋਵੇ ਕਿਸੇ ਤਾਨ ਗਾਵੇ ਕੋ ਦਰਜਣੇ ਨਿਸ਼ਾਨ ਗਾਵੇ ਕੋ ਗੁੰਡਿਆਆਂ ਚਾਰ ਗਾਵੇ ਕੋ ਵਿਦਿਆ ਵਿਖੰ ਵਿਚਾਰ ਗਾਵੇ ਕੋ ਸਾਜ ਕੀਰਤਨ ਖੇਹਿ ਗਾਵੇ ਕੋ ਜੀਰੈ ਫਿਰ ਦੇ ਗਾਵੇ ਕੋ ਜਪੈ ਦਸ ਦੂਰ ਗਾਵੇ ਕੋ ਵਿਖੇ ਖਾਦਰਾ ਦੂਰ ਦਤਨਾ ਕਥੀ ਨਾ ਆਵੈ ਟੂਟ ਕਕਰ ਤਤੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤਪਾਂਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮਿ ਹੁਕਮ ਚਲਾਇ ਰਹਾ ਨਾਨਕ ਵਿਖੇ ਸਾਹਿਬੇ ਪਰਵਾਹ ਸਚੁ ਸਾਹਿਬ ਸਚੁ ਨਾਹਿ ਭਾਕਿਆ ਭਾਉ ਅਪਾਰ ਆਖੈ ਮੰਗਾ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿਆ ਗੇ ਰਖੀਐ ਜਿਸ ਦੇ ਦਰਬਾਰ ਮੋਖੇ ਬੋਲਣ ਬੋਲੀਐ ਜਿਸ ਸੁੰਤਰੀ ਪਿਆਰ ਅੰਮ੍ਰਿਤ ਵੇਰਾ ਸਚੁ ਨਾਹੋ ਵੜਿਆਈ ਵਿਚਾਰ ਕਰਮੀਆਂ ਵੈ ਕਪੜਾ ਨਦੀ ਮੁਖ ਦਵਾਰ ਨਾਨਕ ਐ ਵੈ ਜਾਣੀਐ ਸਭ ਆਪੇ ਸਤਿਆਰ ਆਪਿਆ ਨਾ ਜਾਏ ਕੀਤਾ ਨਾ ਹੋਇ ਆਪੇ ਆਪੇ ਨਾਨਕ ਸੋਏ ਜਿਨ ਸੇ ਵੇਆ ਤੁੰ ਪਾਇ ਮਾਨ ਨਾਨਕ ਗਾਵੀਏ ਦੁਨੀਆ ਦਾਨ ਗਾਵੀਏ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁੱਖਾ ਨਾ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਹਾ ਸੁਨਾਈ ਗੁਰੂ ਈਸ਼ਣ ਗੁਰਗੋਰ ਬਰਮਾ ਗੁਰ ਪਾਰਬਤੀ ਮਾਈ ਇਹੋ ਜਾਣਾ ਆ ਕਾ ਨਹੀਂ ਕਹਨ ਤਤ ਨਾ ਜਾਇ ਗੁਰਾਂ ਇੱਕ ਦੇਵ ਉਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਮ ਸ ਨਾ ਜਾਇ ਜੀਤਨਾ ਵਾਂ ਜੇ ਤਿਸ ਭਾਵਾਂ ਵੇਣ ਭਾਣੇ ਕੈ ਨਾਏ ਕਰੀ ਜੇ ਤਿਸ ਰੂਪਾਇ ਵਿਖਾ ਬੇਨ ਕਰਮਾਂ ਕੇ ਮਿਲ ਲੈ ਲਈ ਮਾਤੇ ਚ ਰਤਨ ਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਵ ਉਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਮਿਸਰਨਾ ਜਾਈ ਜੇ ਜੁ ਉਚਾਰੇ ਅਰਜਾ ਹੋਰ ਦਸੂਣੀ ਹੋਏ ਨਵਾ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਈ ਕੇ ਜਸ ਕੀ ਰਜਗਲੇ ਜੇ ਤਿਸ ਨਦਰ ਮ ਆਵੈ ਤਾ ਵਤਨ ਪੁੱਛੇ ਕੇ ਕੀਤਾ ਅੰਦਰ ਕੀਤੇ ਕਰ ਦੋ ਸੀ ਦੋਸਤਰੇ ਨਾਨਕ ਨੇ ਗੁੰਗੁਣ ਕਰੇ ਗੁਣਵੰਤਿਆਂ ਗੁੰਦੇ ਇਹਾ ਕੋਈ ਨਾ ਸੋਜੇ ਜੇ ਤਿਸ ਗੁਣ ਕੋਈ ਕਰੇ ਸੁਣੈ ਸਿਰ ਪੀਰ ਸੁਰਨਾਥ ਸੁਣੈ ਤਰਤਵਲਾ ਕਾਸ ਸੁਣੈ ਦੀਪ ਲੋ ਪਤਲ ਸੁਣੈ ਪਉਣ ਸਕੇ ਕਾਲ ਨਾਨਕ ਭਗਤਾਂ ਸਲਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਈਸ਼ਰ ਬ੍ਰਹਮਾ ਇੰਦ ਸੁਣੈ ਮੁਖ ਸੁਲਾਹ ਮੰਦ ਸੁਣੈ ਜੋ ਜੁਗਤ ਤਨਪੇਦ ਸੁਣੈ ਸਾਚ ਸਿਮਰਤ ਵੇਦ ਨਾਨਕ ਭਗਤਾਂ ਸਲਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਸਤ ਸੰਤੋ ਗਿਆਨ ਸੁਣੈ ਅਰਸ਼ਰ ਕਾ ਇਸ਼ਨਾਨ ਸੁਣੈ ਪਰਪਰ ਪਾ ਵਹਿਮਾਨ ਸੁਣੇ ਲਾਗੇ ਸੈ ਧਿਆਨ ਨਾਨਕ ਪਤਾ ਸਭ ਵਿਗਾਸ ਸੁਣੇ ਦੂਪਾਕਾ ਨਾਸ ਸੁਣੇ ਸਰਾ ਗੁਨਾ ਕੀ ਗਾ ਸੁਣੇ ਸੇ ਪੀਰ ਪਰਸਾ ਸੁਣੇ ਅੰਦੇ ਪਾਵੇ ਰਾਹ ਸੁਣੇ ਹਾਥ ਹੋਵੇ ਸਗਾਉ ਨਾਨਕ ਭਗਤਾਂ ਸਰਾ ਵਿਕਾਸ ਸੁਣੇ ਦੂਪਾ ਕਾ ਨਾਸ ਮਨੈ ਕੀ ਗਤ ਹੀ ਨਾ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਕਾਗਨ ਚਨਮ ਲਿਖਨ ਹਾਰ ਮਨੈ ਕਾ ਵਹਿ ਕਰਨ ਵਿਚਾਰ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨਣੈ ਮਨ ਕੋਏ ਮਨੈ ਸੋਧੂ ਵੈ ਮਨ ਬੁੱਧ ਮਨੈ ਸਲਪੋਂ ਕੀ ਸੋਧ ਮਨੈ ਮੋ ਚਟਾ ਨਾ ਖਾਏ ਮਨੈ ਜੰਕੇ ਸਾਥ ਨ ਜਾਏ ਐਸਾ ਨਾਮ ਲਿੰਜਨ ਹੋਏ ਜੇ ਕੋ ਮੰਨਣੈ ਮਨ ਕੋਏ ਮਨੈ ਮਾਰਗ ਠਾਕ ਨ ਪਾਏ ਮਨੈ ਪਾਸਿਓਂ ਉਪਰ ਡਜਾਏ ਮਗਨ ਚੱਲੇ ਪੰਥ ਮਨੈ ਧਰਮ ਸੇਤੀ ਸੰਬੰਧ ਐਸਾ ਨਾਮ ਲਿੰਗਰ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਮਨੈ ਪਾਵੈ ਮੁਕਤਿ ਵਾਰ ਮਨੈ ਪਰਵਾਰਿ ਸਾਧਾਰ ਮਨੈ ਤਰੈ ਤਾਰੇ ਗੁਰ ਸਿਖ ਮਨੈ ਨਾਨਕ ਭਵੇ ਨ ਪੀਖ ਐਸਾ ਨਾਮ ਲਿੰਗਰ ਹੋਏ ਜੇ ਕੋ ਮੰਨ ਜਾਣਾ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਧਾਨ ਪੰਚੇ ਪਾਵੈ ਦਰਗਹਿ ਮਾਨ ਪੰਚਾ ਸੋਹ ਹੈ ਦਰਜਾਨ ਪੰਚਾ ਕਾ ਗੁਰ ਇਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਰਤੇ ਕੇ ਕਰਨੈ ਨਾਹੀ ਸੁਮਾਰ ਤੌਲ ਧਰਮ ਦਿਆ ਕਾ ਪੂਤ ਸੰਤੋਖਾ ਥਾ ਪਰ ਕਹਿ ਜਨ ਸੂਤ ਜੇ ਕੋ ਬੁਝੈ ਹੋਏ ਸਚਿਆ ਵੱਲੇ ਉੱਪਰ ਕੀਤਾ ਭਾਰ ਧਰਤੀ ਹੋਰ ਪਰੈ ਹੋਰ ਹੋਰ ਜਿਸ ਤੇ ਭਾਰ ਤੇ ਲੇ ਤੁਮ ਜੋਰ ਜੀ ਜਾਤ ਰੰਗਾ ਕੀ ਨਾਮ ਸਭ ਨਾਲ ਲਿਖਿਆ ਉੜੀ ਤੁਲਾਮ ਇਹ ਉਲਿਖਾ ਲਿਖ ਜਾਣਾ ਕੋਏ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਨਸ ਵਾਲੇ ਰੂਪ ਕੀਤੀ ਦਾਤ ਜਾਣੇ ਤੁੰਕੂਤ ਕੀਤਾ ਪਸਾਓ ਇਕ ਕੁਵਾ ਇਸ ਤੇ ਹੋਏ ਲਕਰੀਆ ਕੁਦਰਤ ਕਵਨ ਕਾਂ ਵਿਚਾਰ ਵਰਨ ਜਾਵਾ ਇਕ ਵਾਰ ਜੋ ਤੁ ਪਾਵੇ ਸਾਈ ਕਲਿਕਾਰ ਤੂੰ ਸਦਾ ਸਲਾਮਤ ਮਹੰਕਾਰ ਅਸ਼ੰਖ ਜਪ ਅਸ਼ੰਖ ਪਾਓ ਅਸ਼ੰਖ ਪੂਜਾ ਅਸ਼ੰਖ ਤਪਤਾਓ ਅਸ਼ੰਖ ਅਸੰਖ ਕਬੀਰ ਬਾਣੀ ਅਸੰਖ ਦੁਗਮਨ ਰਹੇ ਉਦਾਸ ਅਸੰਖ ਪਦ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੁਰਮੋ ਪਖਸਾਰ ਅਸੰਖ ਮੋਹ ਦੇ ਲਾਇਤਾਰ ਕੁਦਰਤ ਕੰਨ ਕਹਾ ਵਿਚਾਰ ਵਾਰਣ ਜਾਵਾਂ ਏਕ ਵਾਰ ਜੋ ਤੁਧ ਪਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਤ ਅੰਧ ਕੋਰ ਅਸੰਖ ਨੋਰ ਖਰਾਬ ਕੋਰ ਅਸੰਖ ਮਰ ਕਰ ਜਾਹੇ ਜੋਰ ਅਸੰਖ ਗਲਵਣ ਹੱਤਿਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਏ ਅਸੰਖ ਮਲੇਸ਼ ਮਨ ਪਤ ਖਾਹਿਨ ਅਸੰਖ ਨੰ ਸਰ ਕਰੇ ਭਾਰ ਨਾਨਕ ਨੀਚ ਕਾਏ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਰ ਪਾਵੇ ਸਾਈ ਭਲੀ ਕਾਰ ਕੁੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਮ ਅਸੰਖ ਥਾਮ ਅਗਮ ਅਗਮ ਅਸੰਖ ਲੋ ਅਸੰਖਏ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਹ ਅਖਰੀ ਗਿਆਨ ਦੇ ਦੂੰਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਬ ਕਾਨ ਜਿਨੇ ਲਿਖੇ ਤੇ ਸੁਰਨਾਏ ਜੇ ਫਰਮਾਏ ਤੇ ਪਾਈਂ ਜੀਤਾ ਕੀਤਾ ਤੇਤਾ ਨਾਓ ਵੇ ਨਾ ਵੈ ਨਾਹੀ ਕੋ ਥਾਉ ਕੁਦਰਤ ਕਮਨ ਕਹਾ ਵਿਚਾਰ ਵਰਣ ਜਾਵਾਂ ਇੱਕ ਵਾਰ ਜੋ ਤੁਰ ਪਾਵੇ ਸਾਈ ਭਲੀ ਤਾਰ ਤੂੰ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਧੰਦੇ ਪਾਣੀ ਤੁੱਟੈ ਉਤਰ ਸਖੇ ਮੂਤ ਪਲੀਤੀ ਕਾ ਪਰ ਹੋਏ ਦੇ ਸਾਬੂ ਲਈਏ ਉਤ ਹੋਏ ਪਰ ਇਹ ਮਤ ਪਾਪਾਂ ਕੇ ਸੰਗ ਉਤੋ ਪਹਿਨਾਵੇਂ ਕੇ ਰੰਗ ਉਨੀ ਪਾਪੀ ਅੱਖ ਨਾਹੀਂ ਕਰ ਕਰ ਕਰਨਾ ਲਿਖ ਰਿਹਾ ਜਾਓ ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਵੋ ਜਾਹ ਤੀਰਤ ਤਪਦੇ ਆਦਤਾਨ ਏਕੋ ਪਾਵੈ ਦਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਗਾਤੀ ਤੇ ਤੁਮਲ ਨਾਉ ਸਾਗੁਨ ਤੇਰੇ ਮੈਂ ਨਾਹੀਂ ਕੋਏ ਵੇਣ ਗੁਣ ਪੀਤੇ ਪਤ ਨਾ ਹੋਏ ਸਵਾਸਤ ਬਾਨ ਬਰਮਾ ਸਤਸਵਾੰ ਸਲਾਮੰਚਾਉ ਕਵਨ ਸੁਵੇਲਾ ਵਕਤ ਕਵਨ ਕਵਨ ਤਿਤ ਕਵਨ ਵਾਰੁ ਕਵਨ ਸੇਤੀ ਮਾਹ ਕਵਨ ਜਿਤੁ ਆਕਾਰੁ ਵੇਲ ਨ ਪਾਇਆ ਪਣਤੀ ਜੇ ਹੋਵੈ ਲੇ ਕੁਰਾਨ ਵਕਤ ਨ ਪਾਇਓ ਕਾਧੀਆਂ ਜੇ ਲਿਖਣ ਲੇ ਕੁਰਾਨ ਤਿਤਵਾਰ ਨ ਜੋਗੀ ਜਾਣੈ ਰਤਮਾ ਨ ਕੋਈ ਜਾਂ ਕਰਤਾ ਸੇਟੀ ਕੋ ਸਾਜੇ ਆਪੇ ਜਾਣੈ ਸੋਈ ਕਿ ਕਰ ਆਕਾ ਕਿ ਸਲਾਹੀ ਯੋ ਵਰਨੀ ਕਿ ਜਾਣਾ ਨਾਨਕ ਕਾ ਕਨ ਸਭੋ ਆਖੈ ਇਕਦੋ ਇਕ ਸਿਆਣਾ ਵੱਡਾ ਸਾਹਿ ਵੱਡੀ ਨਾਹੀ ਇਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣੈ ਅਗੇ ਗਿਆ ਨਾ ਸੁਘੇ ਪਤਾਲਾ ਪਤਾਲ ਲਖ ਅਗਾਸਾਂ ਅਗਾਸ ਕੋੜ ਕੋੜ ਭਾਤ ਕੇ ਵੇਲ ਕੈਨਿਕ ਬਾਤ ਸੈ ਸਠਾਰਾਂ ਕੈ ਚਤੇ ਬਾਣ ਅਸਨੋਂ ਇੱਕ ਧਾਤ ਲਿਖਾ ਹੋਏ ਤਾ ਲਿਖੀਐ ਲਿਖੈ ਹੋਏ ਬినాਸ ਨਾਨਕ ਵੱਡਾ ਆਕੀਐ ਆਪੇ ਜਾਣੇ ਆਪ ਸਾਲਾ ਹੀ ਸਾਲਾ ਹੇਤੀ ਸੁਖ ਨ ਪਾਈਆ ਨਦੀਆਂ ਅਤੇ ਵਾਹ ਪਵੈ ਸੁਮਨ ਨ ਜਾਣੀਐ ਸੁਮਨ ਸਾਹ ਸੁਲਤਾਨ ਗਿਰਾ ਸੇਤੀ ਮਾਲ ਤਨ ਜੀੜੀ ਤਰੋਂ ਨ ਹੋਵਣੀ ਜੇ ਤਿਸ ਮਨਹੁ ਨਾ ਬਿਸਰੈ ਅੰਤ ਨ ਸਿੱਧੀ ਚੈ ਨ ਅੰਤ ਅੰਤ ਨ ਕਰਨੇ ਦੇਨ ਨ ਅੰਤ ਅੰਤ ਨ ਵੇਖਣ ਸੁਨਣਾ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਾਰ ਆਵਾਰ ਅੰਤ ਕਾਰਨ ਕੀਤੇ ਬਿਲਾ ਹੀ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਈਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉਥੇ ਉਪਰ ਉੱਚਾ ਨਾਓ ਇਹ ਵਰ ਉੱਚਾ ਹੋਵੇ ਕੋਏ ਇਸ ਉੱਚੇ ਨੂੰ ਜਾਣੇ ਸੋਏ ਜੇ ਵੱਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੈਨਾਂ ਤੁਮਾਰੈ ਇਤੇ ਮੰਗਹਿ ਜੋਤਿ ਪਾਰ ਕਿਤੇ ਅਗੰਤ ਨਹੀਂ ਵਿਚਾਰ ਕਿਤੇ ਖਾ ਟੁੱਟੇ ਵਿਕਾਰ ਇਤੇ ਲੈ ਲੈ ਮੋ ਕਿਰਪਾਏ ਇਤੇ ਮੂੜਖਾ ਹੀ ਖਾਏ ਇਤੇ ਅੰਧੋਖੂ ਸਰਮਾਰ ਏ ਬੇਦਾਤਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਔਰ ਆਖ ਨਸਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੋ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕਈ ਕੇ ਜਿਸ ਨੂੰ ਬਖਸੇ ਸਤਿ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮਲ ਗੁਣ ਅਮਲ ਵਪਾਰ ਅਮਲ ਵਪਾਰੀਏ ਅਮਲ ਪੰਡਾਰ ਅਮਲ ਆਵੇ ਅਮਲ ਜਾਏ ਅਮਲ ਪਾਏ ਅਮਲ ਸਮਾਇ ਅਮੁਲ ਧਰਮ ਅਮੁਲ ਦੀਬਾਨ ਅਮੁਲ ਤੁਲ ਅਮੁਲ ਪ੍ਰਵਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਪ੍ਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖ ਰਹਿ ਲਿਵਲਾਇ ਆਖੇ ਵੀਦ ਪਾਠ ਪੁਰਾਣ ਆਖੇ ਪੜੇ ਕਰੇ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਣੂ ਆਖੇ ਦੇਵ ਆਖੇ ਸੁਰ ਨਾਨਦਨ ਸੇਵ ਇਹਤੇ ਆਖੇ ਆਖਣ ਪਾਹਿ ਇਹਤੇ ਕਹਿਜੈ ਉੱਠਕ ਜਾਏ ਇਹਤੇ ਕੀਤੇ ਹੋਰ ਕਰੇ ਤਾਂ ਆਖ ਨਸਕੇ ਕੀ ਗੇ ਜੇ ਵਰ ਪਾਵੈ ਤੇ ਵਰ ਹੋਵੇ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਦਾਨ ਦਾਲਖੀਏ ਸਿਰਗਾ ਵਾਰਾਂ ਗਾਵਾਰ ਸੋਦਰ ਕੇ ਸਾ ਸੋ ਕਰ ਕੇ ਸਾ ਜਿਤ ਵੈ ਸਰਬ ਸਮਾਲੇ ਵਾਜੈ ਨਾਨ ਅਨੇਕ ਸੰਖਾ ਇਹਤੇ ਵਾਵਨ ਘਾਰੇ ਇਹਤੇ ਰਾਗ ਪ੍ਰੀਤ ਸੋ ਕਹੀਨ ਇਹਤੇ ਗਾਵਨ ਘਾਰੇ ਗਾਵੈ ਤੋਨੋਂ ਬਹੁ ਪਾਣੀ ਵਿੱਚ ਸੰਤਰ ਗਾਵੈ ਰਾਜਾ ਧਰਮ ਦੁਵਾਰੇ ਗਾਵੇਂ ਚੇਤ ਕੋ ਬਦਲ ਲਿਖ ਜਾਣੇ ਲੇਖ ਲੇਖ ਤਰਾਂ ਵਿਚਾਰੇ ਗਾਵੇਂ ਈਸ਼ਰ ਬਰਮਾ ਦੇਵੀ ਸੋਨ ਸਦਾ ਸੁਵਾਰੇ ਗਾਵੇਂ ਇੰਦ ਇੰਦਾਸੂਮ ਬੈਠੇ ਨਿਰਧਿਆਨਦਰ ਨਾਲੇ ਗਾਵੇਂ ਸੇ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇਂ ਵੀਤਰਾਰੇ ਗਾਵਨ ਪੰਡਰ ਪੰਡ ਰਕੀਸ਼ਰ ਜੁਗ ਜੁਗ ਵੇਦਾ ਨਾਲੇ ਗਾਵੇਂ ਮਹੋਨੀਆ ਮਨਮੋਹਣ ਸੁਰਗਾ ਮਤ ਪਿਆਲੇ ਗਾਵਨ ਰਤਨੁ ਪਾਏ ਤੀਰੇ ਅਸ਼ਰਤੀਰਥ ਨਾਲੇ ਗਾਵੇਂ ਜੋਧਵਾ ਬਲਸੂਰਾ ਗਾਵੇਂ ਖਾਣੀ ਚਾਰੇ ਗਾਵੇਂ ਖੰਡ ਮੰਡਲ ਵਰਪੰਡਾ ਕਰਕਰ ਕੇ ਧਾਰੇ ਸੇ ਤੁਨੂ ਗਾਵੈ ਜੋਤਿ ਪਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਨ ਸੇ ਮੈਂ ਚੇਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚ ਸੱਚੀ ਨਾਈ ਹੈ ਭੀ ਉਸੇ ਜਾਇ ਨਾ ਜਾਸੀ ਰਚਨਾ ਜਿੰਦ ਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨ ਸੀ ਮਾਇਆ ਜਿਨੂ ਪਾਏ ਕਰ ਕਰ ਵਿਕੇ ਕੀਤਾ ਆਪਣਾ ਜੀਵ ਤੇ ਦੇ ਵੜਿਆ ਆਇਉ ਜੋ ਤੇਪਾ ਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾਹ ਸਾਹ ਪਾ ਸਾਹਿਬ ਨਾਲ ਕਹਿਣ ਦੇ ਜਾਈ ਮੁੰਡਾ ਸੰਤੋਖ ਸ਼ਰਮ ਪੱਟੋਲੀ ਧਿਆਨ ਕੀ ਕਰੇ ਮੇ ਭੂਤ ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਰਜ ਮਾਤੀ ਮਨ ਜੀਤੇ ਜਗ ਜੀਤ ਆਦੇਸ ਤੇ ਸਿਆ ਆਦੇਸ ਆਦ ਅਨੀਲ ਅਨਾਦ ਅਨਾਹਤ ਜੋ ਜੋ ਇੱਕ ਵੇਸ ਭਗਤ ਗਿਆਨ ਦਿਆ ਬੰਡਾਰਨ ਠੜਕੜ ਵਾਜੇ ਨਾਦ ਆਪ ਨਾਥ ਨਾਥੀ ਸਭਾ ਕੀ ਇਸ ਅਵਰਾ ਸਾਧ ਸੰਜੋਗ ਵਿੱਚ ਜੋ ਦੋਇ ਕਾਰ ਚਲਾਵੇ ਰੇਖਿਆ ਮੇ ਪਗ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਇਕਾ ਮਾਈ ਜੁਗਤ ਵਿਆਇ ਪਿੰਚੇਲੇ ਪਰਮਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜੇਬ ਤਿਸ ਪਾਵੇ ਤੇਵੇ ਚਲਾਵੇ ਜੇ ਹੋਵੇ ਪਰਮਾਨ ਉਹ ਵਖੇ ਉਹ ਨੰਨਦ ਨਾ ਆਵੇ ਬਉਧਾ ਇਵੜਾਨ ਆਦੇਸ ਤੇ ਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਆ ਸੰਦੋਏ ਲੋਏ ਭੰਡਾਰ ਜੋ ਕਿਸ ਪਾਇਆ ਸੋ ਇਕਾ ਵਾਰ ਕਰ ਕਰਿ ਵਿਥੇ ਸ੍ਰਿਜਨ ਹਾਰ ਨਾਨਕ ਸੱਚੀ ਕੀ ਸਾਚੀ ਕਾਰ Hades, these they say ਆਦ ਅਨੀਲ ਅਨਾਤ ਅਨਾਤ ਜੋ ਜੋ ਇਕੋ ਵੇਸ ਇਕ ਦੂਜੀ ਬੋ ਲਖ ਹੋਐ ਲਖੋ ਦੇ ਲਖ ਵੇਸ ਲਖ ਲਗੇੜਾ ਆਖੀਐ ਏਕ ਨਾਮ ਜਗਦੀਸ਼ ਏਤਰਾਹ ਪਤ ਪੌੜੀਆਂ ਚੜੀਆਂ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈਰੀਸ ਨਾਨਕ ਨਗਰੀ ਪਾਈਐ ਕੂੜੇ ਕੂੜਾ ਠੀਸ ਆਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਬਲਸੂਰ ਜੋਰ ਨਾ ਸੁਰਤੀ ਗਿਆਨ ਵਿਚਾਰ ਜੋਰ ਨਾ ਜੁਤੇ ਛਟੇ ਸੰਸਾਰ ਜਿਸ ਹੱਥ ਜੋਰ ਕਿਸਾ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰਤੇ ਥੀਤੀ ਵਾਰ ਪਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾਪ ਰਕੀ ਧਰਮ ਸਾਰ ਇਸ ਵਿੱਚ ਜੀਵ ਜੁਗਤ ਕੇ ਰੰਗ ਜਿਨ ਕੇ ਨਾਮ ਅਨੇਕ ਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕਚ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਕੰਡ ਕਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈ ਸੰਤਰ ਕੇਤੇ ਕਾਣ ਮਹੇਸ਼ ਕੇਤੇ ਬਰਮੇ ਕਾੜ ਤਕੜੀਐ ਰੂਪ ਰੰਗ ਕੇਵੇ ਸੋ ਇਤਿਆਂ ਕਰਮ ਭੂਮੀ ਮੇਰ ਕੇਤੇ ਯਤੇ ਤੂ ਪ੍ਰਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਮੰਡਲ ਦੇਸ ਕੇਤੇ ਸਿਧ ਬੁੱਧ ਨਾਥ ਕੇਤੇ ਕੇਤੇ ਦੇਵੀ ਦੇਸ ਕੇਤੇ ਦੇਵਦਾਨ ਮਨ ਕੇਤੇ ਰਤਨ ਸਮੁੰਦ ਇਤਿਆ ਖਾਣੀ ਕੀਤੀਆ ਬਾਣੀ ਕੇਤੇ ਪਾਤ ਨਿੰਦ ਕੇਤਿਆ ਸੁਰਤੀ ਸੇਵਕ ਕੇਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਇਤੇ ਨਾਦ ਮਨੂਰ ਕੋਟ ਆਨੰਦ ਸ਼ਰਨ ਖੰਡ ਕੀ ਬਾਣੀ ਰੂਪ ਜਿਥੇ ਘੜਤ ਕੜੀਏ ਬਹੁਤ ਅਨੂਪ ਤਾਂ ਕੀਆ ਗੱਲਾਂ ਕਥੀਆਂ ਨਾ ਜਾਏ ਇਕੋ ਕਹੈ ਪਿਛੇ ਪੁਛਤਾਏ ਇੱਤੇ ਕੜਿਐ ਸੁਖਤ ਮਤਮਨ ਬੁੱਧ ਤਿੱਤੇ ਕੜਿਐ ਸੁਰਾ ਸੁਰਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਇੱਤੇ ਹੋਰ ਨਾ ਕੋਈ ਹੋਰ ਜਿੱਤੇ ਜੋਤ ਮਾਂ ਬਰਸੂਰ ਇਮੇ ਰਾਮ ਰਹਾ ਭਰਪੂਰ ਤਿੱਤੇ ਸੀਤੋ ਸੀਤਾ ਮਹਿਮਾ ਮਾਇ ਤਾਂ ਕੇ ਰੂਪ ਨਾ ਕਥਨੀ ਜਾਏ ਨਾ ਉਹ ਮਰੇ ਨਾ ਠਗੇ ਜਾਏ ਜਿਨ ਕੇ ਰਾਮ ਵਸੇ ਮਨ ਮਾਇ ਇੱਤੇ ਭਗਤ ਵਸੈ ਚੈ ਲੋਏ ਕਰੇ ਆਨੰਦ ਸਚਾ ਮਨ ਸੋਏ ਸਚ ਖੰਡ ਵਸੇ ਨਿਰੰਕਾਰ ਭਾ ਕਰ ਵੇਖੈ ਨਤਨ ਨਿਕਾਲ ਇੱਤੇ ਖੰਡ ਮੰਡਲ ਵਰ ਪੰਡ ਜੇ ਕਥੇ ਤਾਂ ਅੰਤ ਨਾ ਅੰਤ ਜਿਥੇ ਲੋਲ ਆਕਾਰ ਜਿਵੇਂ ਹੁਕਮ tdevੇ ਤਿਵਕਾਰ ਵੇਖੇ ਵਿਸੇ ਕਰ ਵਿਚਾਰ ਨਾਨਕ ਤਤ ਨਾ ਕਰੜਾ ਸਾਰ ਜਤ ਪਹਾੜਾਂ ਤੀਰ ਸੁਨਿਆਰ ਅਹਿਰਨ ਮਤ ਵੇਦ ਖਥਿਆਰ ਪਾਉ ਖਲਾ ਅਗ ਤਪਤਾਓ ਪਾਂਡਾ ਭਾਉ ਅਮਰਤ ਢਾਲ ਘੜੀਆਂ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਤ ਦਿਵਸ ਰਾਤ ਦੁਦਾਈ ਦਾਇਆ ਇਹ ਲੈ ਸਗਲ ਜਗਤ ਚੰਗੀਆਂ ਆਇਆਂ ਬੁਰੀਆਂ ਆਇਆਂ ਪਾਤੇ ਧਰਮਾ ਦੂਰ ਕਰਮੀਆਂ ਪੋ ਆਪਣੀ ਕੇ ਨੇੜੇ ਕੇ ਦੂਰ ਜਿਨਹੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖੀ ਉਜਲੇ ਕੇਤੀ ਚੁੱਟੀ ਨਾਲ ਜਿਨਹੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖਿ ਉਜਲੇ ਕੀਤੀ ਛੁਟੀ ਨਾਲ ਵਾਹਿਗੁਰੂ